ਪੰਜਾਬ ਦੇ ਕਿਸਾਨਾਂ ਤੇ ਕਰਜ਼ੇ ਦਾ ਬੋਝ ਵਧਦਾ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ ਤੇ ਤੁਸੀਂ ਦੇਖ ਰਹੇ ਹੋ Punjabi Link Media. ਦੇਸ਼ ਦੇ ਕਿਸਾਨਾਂ ਸਿਰ ਖੇਤੀ ਕਰਜ਼ੇ ਦਾ ਬੋਝ ਵਧਦਾ ਜਾ ਰਿਹਾ ਹੈ। ਲੋਕ ਸਭਾ ਵਿੱਚ ਪੇਸ਼ ਕੀਤੇ ਗਏ ਅੰਕੜਿਆਂ ਅਨੁਸਾਰ ਕਿਸਾਨਾਂ ਤੇ ਕਰਜ਼ੇ ਦੀ ਪੰਡ ਕਾਫੀ ਭਾਰੀ ਹੋ ਗਈ ਹੈ। ਦੇਸ਼ ਦੇ ਹਰ ਕਿਸਾਨ ਤੇ ਲਗਭਗ ਚੁਹੱਤਰ ਹਜ਼ਾਰ ਇੱਕ ਸੌ ਇੱਕੀ ਰੁਪਏ ਦਾ ਕਰਜ਼ਾ ਹੈ। ਜਾਰੀ ਕੀਤੇ ਗਏ ਕੌਮੀ ਅੰਕੜਿਆਂ ਅਨੁਸਾਰ ਪ੍ਰਤੀ ਔਸਤ ਕਿਸਾਨ ਕਰਜ਼ੇ ਦੇ ਮਾਮਲੇ ਵਿੱਚ ਪੰਜਾਬ ਤੀਜੇ ਨੰਬਰ ਤੇ ਹੈ ਤੇ ਪੰਜਾਬ ਦੇ ਹਰ ਕਿਸਾਨ ਤੇ ਲਗਭਗ ਦੋ ਲੱਖ ਤਿੰਨ ਹਜ਼ਾਰ ਦੋ ਸੌ ਤੇ ਉਣੰਜਾ ਰੁਪਏ ਦਾ ਕਰਜ਼ਾ ਹੈ, ਜਦਕਿ ਆਂਧਰਾ ਪ੍ਰਦੇਸ਼ ਦੋ ਲੱਖ ਪੰਤਾਲੀ ਹਜ਼ਾਰ ਪੰਜ ਸੌ ਚੁਰੰਜਾ ਰੁਪਏ ਕਰਜ਼ੇ ਨਾਲ ਸਭ ਤੋਂ ਪਹਿਲੇ ਨੰਬਰ ਤੇ ਹੈ। ਇਸੇ ਤਰ੍ਹਾਂ ਦੂਜੇ ਨੰਬਰ ਤੇ ਕੇਰਲਾ ਹੈ ਤੇ ਕੇਰਲਾ ਦੇ ਹਰ ਕਿਸਾਨ ਸਿਰ ਦੋ ਲੱਖ ਬਿਆਲੀ ਹਜ਼ਾਰ ਚਾਰ ਸੌ ਬਿਆਸੀ ਰੁਪਏ ਦਾ ਕਰਜ਼ਾ ਹੈ। ਚੌਥੇ ਨੰਬਰ ਤੇ ਹਰਿਆਣਾ ਹੈ ਤੇ ਇੱਥੋਂ ਹਰ ਕਿਸਾਨ ਸਿਰ ਇੱਕ ਲੱਖ ਬਿਆਸੀ ਹਜ਼ਾਰ ਨੌ ਸੌ ਬਾਈ ਰੁਪਏ ਦਾ ਕਰਜ਼ਾ ਹੈ, ਜਦਕਿ ਇੱਕ ਲੱਖ ਬਵੰਜਾ ਹਜ਼ਾਰ ਇੱਕ ਸੌ ਤੇਰਾਂ ਰੁਪਏ ਦੇ ਕਰਜ਼ੇ ਦੇ ਨਾਲ ਤੇਲੰਗਾਨਾ ਦੇ ਕਿਸਾਨ ਪੰਜਵੇਂ ਨੰਬਰ ਤੇ ਹਨ। ਸਭ ਤੋਂ ਘੱਟ ਕਰਜ਼ਾ ਤੇਰਾਂ ਸਤਾਰਾਂ ਹਜ਼ਾਰ ਪੰਜ ਸੌ ਨਾਗਾਲੈਂਡ ਦੇ ਹਰ ਕਿਸਾਨ ਦੇ ਸਿਰ ਤੇ ਹੈ। ਇਸੇ ਤਰ੍ਹਾਂ ਉੱਤਰੀ ਇੰਡੀਆ ਦੇ ਕਿਸਾਨਾਂ ਸਿਰ ਐਵਰੇਜ ਦਸ ਹਜ਼ਾਰ ਚੌਂਤੀ ਰੁਪਏ ਦਾ ਕਰਜ਼ਾ ਹੈ। ਇਸ ਤੋਂ ਇਲਾਵਾ ਦੇਸ਼ ਦੇ ਕੇਂਦਰ ਸ਼ਾਸਿਤ ਪ੍ਰਦੇਸ਼ ਵਿੱਚ ਐਵਰੇਜ ਪੱਚੀ ਹਜ਼ਾਰ ਛੇ ਸੌ ਉਨੱਤੀ ਰੁਪਏ ਦਾ ਕਰਜ਼ਾ ਹੈ। ਤੁਹਾਡੀ ਇਸ ਬਾਰੇ ਚ ਕੀ ਰਾਏ ਹੈ, ਕਮੈਂਟਾਂ 'ਚ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਉਦੋਂ ਤੱਕ ਬਣੇ ਰਹੋ ਸਾਡੇ ਚੈਨਲ Punjabi Link Media ਨਾਲ। ਧੰਨਵਾਦ।